ਆ ਜਿਹੜੀ ਕਮਿਊਨੀਕੇਸ਼ਨ ਮੇਰੀ ਤੁਹਾਡੀ ਹੋ ਰਹੀ ਹੈ, ਇੱਕ ਪਾਸੜ ਹੈ। ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ। ਮੇਰੇ ਕੋਲ ਮਾਈਕ ਹੈ, ਤੁਹਾਡੇ ਕੋਲ ਸਿਰਫ ਕੰਨ ਹੈ, ਤੁਸੀਂ ਬੋਲ ਨਹੀਂ ਸਕਦੇ, ਮੈਂ ਬੋਲ ਸਕਦਾ। ਲੇਕਿਨ ਜਿਹੜੀ ਟੈਲੀਫੋਨ ਤੇ ਕਮਿਊਨੀਕੇਸ਼ਨ ਹੁੰਦੀ, ਦੋ ਪਾਸੜ ਹੁੰਦੀ ਹੈ। ਉਹਦੇ ਵਿੱਚ ਮਾਈਕ ਵੀ ਲੱਗਿਆ, ਸਪੀਕਰ ਵੀ ਲੱਗਿਆ। ਉਹ ਬੋਲਦਾ, ਤੁਸੀਂ ਸੁਣਦੇ ਆ, ਤੁਸੀਂ ਬੋਲਦੇ ਆ ਤਾਂ ਉਹ ਸੁਣਦਾ। ਇਹ ਜਿਹੜੀ ਕਮਿਊਨੀਕੇਸ਼ਨ ਰੱਬ ਨਾਲ ਕਰਨੀ ਸੀ ਵੀ ਬੰਦਾ ਜਿਹੜਾ ਰੱਬ ਨਾਲ ਗੱਲ ਕਰ ਸਕੇ, ਰੱਬ ਬੋਲੇ ਤਾਂ ਬੰਦਾ ਸੁਣੇ, ਬੰਦਾ ਬੋਲੇ ਤਾਂ ਰੱਬ ਸੁਣੇ। ਇਹ ਜਿਹੜੀ ਟੂ ਵੇ ਕਮਿਊਨੀਕੇਸ਼ਨ ਸੀ, ਇਹਦੇ ਲਈ ਇਹ ਦੋ ਸੰਸਥਾਵਾਂ ਬਣੀਆਂ। ਤੁਸੀਂ ਦੇਖੋ ਵੀ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ, ਉਹਦੇ ਵਿੱਚ ਵਾਹਿਗੁਰੂ ਬੋਲਦਾ। ਗੁਰੂ ਗ੍ਰੰਥ ਸਾਹਿਬ ਵਿੱਚ ਵਾਹਿਗੁਰੂ ਦੀ ਆਵਾਜ਼, ਸ਼ਬਦ ਗੁਰੂ। ਉਹਦੇ ਵਿੱਚ ਹੋਰ ਕੁਝ ਨਹੀਂ ਉੱਥੇ ਬੋਲ ਸਕਦਾ, ਕੋਈ ਬੰਦਾ ਨਹੀਂ ਬੋਲ ਸਕਦਾ। ਸਿਰਫ ਭਾਈ ਸਾਹਿਬ ਪਾਠ ਕਰਦੇ ਆ ਗੁਰੂ ਗ੍ਰੰਥ ਸਾਹਿਬ ਵਿੱਚੋਂ ਜਾਂ ਕੀਰਤਨ ਰਾਹੀਂ, ਲੇਕਿਨ ਉਹ ਸ਼ਬਦ ਦਾ ਹੀ ਪਾਠ ਹੁੰਦਾ, ਸ਼ਬਦ ਦਾ ਹੀ ਕੀਰਤਨ ਹੁੰਦਾ। ਉੱਥੇ ਵਾਹਿਗੁਰੂ ਬੋਲਦਾ ਤੇ ਸਿੱਖ ਜਾਂ ਸੰਗਤ ਜਿਹੜੀ ਉੱਥੇ ਬੈਠ ਕੇ ਸਿਰਫ ਸੁਣਦੀ ਆ। ਉਹ ਇੱਕ ਪਾਸੜ ਕਮਿਊਨੀਕੇਸ਼ਨ ਹੈ। ਹੁਣ ਜੇ ਸਿੱਖ ਨੇ ਬੋਲਣਾ, ਉਹ ਕਿੱਥੇ ਬੋਲੇ? ਉਹ ਵਾਹਿਗੁਰੂ ਨੂੰ ਕਿੱਦਾਂ ਸੁਣਾਵੇ? ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦੀ ਦੇਹ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਸੁਣਦਾ ਤੇ ਨਹੀਂ ਨਾ ਹੈ। ਗੁਰੂ ਗ੍ਰੰਥ ਸਾਹਿਬ ਬੋਲ ਸਕਦਾ ਪਾਠ ਰਾਹੀਂ, ਕੀਰਤਨ ਰਾਹੀਂ, ਪਰ ਸੁਣ ਨਹੀਂ ਸਕਦਾ। ਤੇ ਸੁਣਨੇ ਲਈ ਤਾਂ ਇਹ ਕੰਨ ਚਾਹੀਦੇ ਆ ਵੀ ਕੋਈ ਸੁਣ ਸਕੇ। ਤੇ ਫਿਰ ਦਸਵੇਂ ਪਾਤਸ਼ਾਹ ਨੇ ਜਿਹੜਾ ਖਾਲਸਾ ਸਾਜਿਆ ਔਰ ਉਹਨੂੰ ਕਿਹਾ, ਇਹ ਖਾਲਸਾ ਜਿਹੜਾ ਇਹ ਗੁਰੂ ਦੀ ਦੇਹ ਆ, ਜਿਹੜਾ ਗ੍ਰੰਥ ਹੈ ਗੁਰੂ ਦੀ ਆਤਮਾ, ਖਾਲਸਾ ਜਿਹੜਾ ਗੁਰੂ ਦੀ ਦੇਹ ਆ। ਔਰ ਜਦੋਂ ਅਕਾਲ ਤਖਤ ਦੇ ਉੱਤੇ, ਤੁਹਾਨੂੰ ਪਤਾ ਹੋਣਾ ਵੀ ਅਕਾਲ ਤਖਤ ਦੇ ਉੱਤੇ ਫਰਿਆਦ ਲੈ ਕੇ ਸਾਰੇ ਜਾ ਸਕਦੇ ਆ, ਪਰ ਅਕਾਲ ਤਖਤ ਦੇ ਅੰਦਰ ਸਿਰਫ ਉਹ ਖਾਲਸਾ ਉੱਥੇ ਬੈਠ ਸਕਦਾ, ਖਾਲਸਾ ਬਿਰਾਜਮਾਨ ਹੁੰਦਾ, ਕਿਉਂਕਿ ਖਾਲਸਾ ਗੁਰੂ ਆ। ਔਰ ਅਕਾਲ ਤਖਤ ਦੇ ਉੱਤੇ ਗੁਰੂ ਗੁਰੂ ਸਿੱਖ ਦੀ ਸੁਣਦਾ। ਅਕਾਲ ਤਖਤ ਦੇ ਉੱਤੇ ਸਿੱਖ ਬੋਲਦਾ ਤੇ ਗੁਰੂ ਜਿਹੜਾ ਉਹ ਸੁਣਦਾ। ਅਕਾਲ ਤਖਤ ਮੈਂ ਸਮਝਦਾ ਵੀ ਇੱਕ ਤਰ੍ਹਾਂ ਦੀ, ਜਿਵੇਂ ਦਰਬਾਰ ਸਾਹਿਬ ਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਬੋਲਦਾ, ਸਿੱਖ ਸੁਣਦਾ, ਤੇ ਅਕਾਲ ਤਖਤ ਦੇ ਉੱਤੇ ਸਿੱਖ ਬੋਲਦਾ ਤੇ ਅੰਦਰ ਗੁਰੂ ਖਾਲਸਾ ਉਹ ਸੁਣਦਾ ਵੀ ਹਾਂ ਵੀ ਦੱਸੋ ਤੁਹਾਡੀ ਕੀ ਦੁੱਖ ਤਕਲੀਫ ਹੈ। ਔਰ ਦੂਜਾ ਕੱਲਾ ਸੁਣਦਾ ਹੀ ਨਹੀਂ ਹੈ, ਉਹ ਫਰਿਆਦ ਸੁਣਦਾ, ਦੁੱਖ ਸੁਣਦਾ, ਤਕਲੀਫ ਸੁਣਦਾ, ਫਿਰ ਉੱਥੇ ਨਿਆਂ ਕਰਦਾ, ਉਹ ਉਹਦਾ ਸਮਾਧਾਨ ਦਿੰਦਾ, ਉਹਦਾ ਹੱਲ ਕਰਦਾ।